ਚੋਰਾ ਨੇ ਸਮਰਾਲਾ ਦੇ ਨੇੜਲੇ ਪਿੰਡ ਸੰਗਤਪੁਰਾ ਦੇ ਪ੍ਰਾਇਮਰੀ ਸਕੂਲ ਦੇ ਤਾਲੇ ਤੋੜ ਕੇ ਕੀਮਤੀ ਸਮਾਨ ਕੀਤਾ ਚੋਰੀ ਚੋਰ ਸੀਸੀਟੀਵੀ ਕੈਮਰੇ ਚ ਹੋਇਆ ਕੈਚ ਚੋਰਾ ਨੇ ਸਮਰਾਲਾ ਦੇ ਨੇੜਲੇ ਪਿੰਡ ਸੰਗਤਪੁਰਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਤਾਲੇ ਤੋੜ ਕੇ ਅੰਦਰ ਪਿਆ ਕੀਮਤੀ ਸਮਾਨ ਚੋਰੀ ਕਰ ਲਿਆ ਇਸ ਮੌਕੇ ਸਕੂਲ ਇੰਚਾਰਜ ਗੁਰਦੀਪ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਕਰੀਬ 10:30 ਵਜੇ ਚੋਰਾਂ ਵੱਲੋਂ ਪਹਿਲਾਂ ਸਕੂਲ ਦੇ ਤਾਲੇ ਤੋੜੇ ਗਏ ਫਿਰ ਸਕੂਲ ਦੇ ਅੰਦਰ ਐਲਸੀਡੀ ਦੋ ਸਿਲੰਡਰ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਗਿਆ ਚੋਰਾ ਨੇ ਸੀਸੀਟੀਵੀ ਕੈਮਰੇ ਦੀਆਂ ਤਾਰਾਂ ਵੀ ਕੱਟ ਦਿੱਤੀਆਂ ਆ ਜਗਜੀਤ ਸਿੰਘ ਜੀ ਸੰਗਪੁਰਾ ਪਿੰਡ ਆ ਜੀ ਠੀਕ ਹੈ ਨਾ ਚਾਹੁੰਦਾ ਜਿਹੜੀ ਚੋਲੀ ਮੈਂ ਕਹਿਣਾ ਚਾਹੁੰਦਾ ਇਹ ਦੇਖੋ ਜੀ ਕੰਮ ਤਾਂ ਇਹ ਮਜੇ ਹੋਏ ਬੰਦਿਆਂ ਦਾ ਜਾਂ ਜਾਣਛੇੜੀਆਂ ਦਾ ਪਰ ਇਹ ਸਕੂਲ ਨੂੰ ਬਖਣਾ ਚਾਹੀਦਾ ਇੱਕ ਵਿਦਿਆਇਕ ਮੰਦਰ ਹੈ ਜੀ ਆਪਾਂ ਇੱਥੋਂ ਹੀ ਸਭ ਕੁਝ ਸਿੱਖਦੇ ਆ ਇੱਥੇ ਹੀ ਕਰਦੇ ਆ ਬੱਚੇ ਆਉਂਦਾ ਪਵੇ ਛੇ ਤੋਂ ਹੀ ਹੁੰਦਾ ਜੇ ਪੇਸ਼ਵਾਰੀ ਇਹ ਕੱਲ ਕਰਾਂਗੇ ਆਪਾਂ ਤਾਂ ਇਹ ਚੰਗੀਆਂ ਨਹੀਂ ਹੈਗੀਆਂ ਜੀ ਇਸ ਕਰਕੇ ਕੱਲ ਤੇ ਪ੍ਰਸ਼ਾਸਨ ਨੂੰ ਜ਼ੋਰ ਪਾਉਣਾ ਚਾਹੀਦਾ ਤੇ ਤਾਰਾ ਕਰਨਾ ਚਾਹੀਦਾ ਹਾਂਜੀ ਮੈਂ ਜੀ ਗੁਰਦੀਪ ਸਿੰਘ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰ ਦੇ ਵਿੱਚ ਬਤੌਰ ਇੰਚਾਰਜ ਆਪਣੀ ਡਿਊਟੀ ਨਿਭਾ ਰਿਹਾ ਹਾਂ ਸਾਡੇ ਸਕੂਲ ਦੇ ਵਿੱਚ ਕੱਲ 25 ਤਰੀਕ ਨੂੰ ਜੀ ਰਾਤ ਨੂੰ ਅ ਲਗਭਗ 10:30 ਵਜੇ ਚੋਰੀ ਹੋਈ ਆ ਇਹਦੇ ਵਿੱਚ ਸਾਡੇ ਸਕੂਲ ਦੇ ਸਾਰੇ ਜਿੰਨੇ ਵੀ ਜਿੰਦੇ ਸਾਰੇ ਤੋੜੇ ਗਏ ਨੇ ਉਹ ਤੇ ਸਾਡੀ LED ਤੇ ਦੋ ਸਿਲੰਡਰ ਤੇ ਬਾਕੀ ਹੋਰ ਬਹੁਤ ਸਾਰੇ ਸਮਾਨ ਨਾਲ ਸਾਡੇ ਰਿਕਾਰਡ ਨਾਲ ਛੇੜਛੜ ਕੀਤੀ ਗਈ ਆ ਤੇ ਬਹੁਤ ਸਾਰਾ ਸਮਾਨ ਇਹ ਜਾ ਵੀ ਸੀ ਜਿਹੜਾ ਜਿਵੇਂ BBNL ਦਾ ਲੱਗਿਆ ਹੋਇਆ ਸੀ ਉਹਦੀਆਂ ਬੈਟਰੀਆਂ ਵਗੈਰਾ ਖੋਲ ਲਈਆਂ ਗਈਆਂ ਸੀ ਉਹਨਾਂ ਨੇ ਕੱਢ ਲਈਆਂ ਗਈਆਂ ਸੀ ਪਰ ਉਹ ਚੱਕਣੀਆਂ ਭੁੱਲ ਗਏ ਪਤਾ ਨਹੀਂ ਵੀ ਉਹ ਕੋਈ ਬਾਹਰ ਵੀ ਖਲਾਰੇ ਹੋਏ ਸੀ ਸਮਾਨ ਜਿਵੇਂ ਸਾਡਾ ਸਾਊਂਡ ਬਾਰ ਸੀ ਉਹ ਵੀ ਖੋਲੀ ਸੀ ਸੀ ਪਰ ਉਹ ਲਿਜਾਣੀ ਭੁੱਲ ਗਏ ਜਿਵੇਂ ਸਾਡੇ ਪਰਦੇ ਲੱਗੇ ਹੋਏ ਸੀ ਉਹ ਪਰਦੇ ਵੀ ਖੋਲ ਕੇ ਖਲਾਰੇ ਪਏ ਸੀ ਕਈ ਪਰਦੇ ਗਾਇਬ ਨੇ ਉਹਦੇ ਜਿਹੜਾ ਸਮਾਨ ਬੰਨ ਕੇ ਲੈ ਗਏ ਨੇ ਜਾਂ ਕੀ ਲੈ ਕੇ ਗਏ ਨੇ ਇਹ ਹੁਣ ਵੀ ਨਹੀਂ ਪਤਾ ਵੀ ਚਾਰ ਟਾਕੀਆਂ ਦੇ ਪਰਦੇ ਵੀ ਨਹੀਂ ਹੈਗੇ ਹੁਣ ਉਹ ਆਏ ਨਹੀਂ ਹੈਗਾ ਵੀ ਪੂਰੇ ਮਝੇ ਹੋਏ ਲੱਗਦੇ ਸੀ ਉਹਨਾਂ ਨੇ ਕੈਮਰਿਆਂ ਦੇ ਤੋਂ ਬਚ ਕੇ ਪਹਿਲਾਂ ਕੈਮਰਿਆਂ ਦੀਆਂ ਸਾਰੀਆਂ ਤਾਰਾ ਗੱਟੀਆਂ ਦੇਖੋ ਉਹਨਾਂ ਨੇ ਵੀ ਅਸੀਂ ਕੈਮਰੇ ਵਿੱਚ ਨਾ ਆਈਏ ਮੂੰਹ ਬਨ ਕੇ ਪਹਿਲਾਂ ਸਾਰੇ ਕੈਮਰੇ ਬੰਦ ਕੀਤੇ ਤਾਰਾ ਗੱਟੀਆਂ ਫਿਰ ਕਾਰਵਾਈ ਕੀਤੀ ਆ ਇਹ ਬਹੁਤ ਮੰਦਵਾ ਦੀ ਖਬਰ ਆਈ ਕਿਉਂਕਿ ਸਕੂਲ ਦੇ ਵਿੱਚ ਦਾਨੀ ਸੱਜਣਾ ਤੋਂ ਲੈ ਕੇ ਮਸਾ ਸਮਾਨ ਬਣਦਾ ਜੁੜਦਾ ਠੀਕ ਆ ਕੋਈ ਸਰਕਾਰ ਵੱਲੋਂ ਗਰਾਟਾ ਆਉਂਦੀਆਂ ਨੇ ਸਮਾਨ ਅਸੀਂ ਖਰੀਦਦੇ ਆ ਜੋ ਹੋਇਆ ਇਸ ਤਰ੍ਹਾਂ ਨੁਕਸਾਨ ਹੋਣਾ ਬਹੁਤ ਮਾੜੀ ਗੱਲ ਆ ਜੀ ਇਹ ਮਤਲਬ ਵੀ ਇਹ ਤੇ ਕੋਈ ਨਾ ਹੋ ਗਈ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ ਦੇਖਣਾ ਚਾਹੀਦਾ ਵੀ ਇਹ ਬੰਦੇ ਕੌਣ ਨੇ ਜਾਂ ਕਿਵੇਂ ਨੇ ਵੀ ਇਹਨਾਂ ਦਾ ਕੋਕ ਫੜਤਾਲ ਜਰੂਰ ਕਰਨੀ ਚਾਹੀਦੀ ਹੈ ਧੰਨਵਾਦ। ਮੈਂ ਨਰਿੰਦਰ ਸਿੰਘ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਵਿਖੇ ਮੈਂ ਬਤੌਰ ਟੀਚਰ ਪੜ੍ਹਾ ਰਿਹਾ ਜੀ ਤੇ ਕੱਲ ਸ਼ਾਮ ਨੂੰ ਰਾਤ ਨੂੰ ਕੱਲ ਲਗਭਗ 10:30 ਵਜੇ ਸਕੂਲ ਦੇ ਵਿੱਚ ਚੋਰੀ ਹੋਈ ਹੈ ਜੀ। ਅਤੇ ਜਦੋਂ ਅਸੀਂ ਸਵੇਰੇ ਸਕੂਲ ਦੇ ਵਿੱਚ ਆਏ ਆ 7:45 ਕਿਤੇ ਲਗਭਗ ਤਾਂ ਸਕੂਲ ਦੇ ਸਾਰੇ ਜਿੰਦੇ ਨੇ ਜਿਹੜੇ ਉਹ ਖੁੱਲੇ ਸੀਗੇ ਤੇ ਤੋੜੇ ਹੋਏ ਸੀਗੇ ਤੇ ਅੰਦਰ ਤੇ ਜੋ ਸਮਾਨ ਸੀਗਾ ਉਹਦੇ ਵਿੱਚ ਇੱਕ LED ਸਕੂਲ ਦੇ ਵਿੱਚ ਨਹੀਂ ਸੀਗੀ ਸਿਲੰਡਰ ਸੀਗੇ ਉੱਤਰ ਸੂਈ ਦੇ ਵਿੱਚ ਤੇ ਉਹ ਦੋ ਸਿਲੰਡਰ ਉਹ ਗਾਇਬ ਨੇ ਬਾਕੀ ਲਿਵਾਰੀਆਂ ਜਿਹੜੀਆਂ ਦਫ਼ਤਰ ਦੀਆਂ ਸੀਗੀਆਂ ਜਾਂ ਉੱਤਰ ਅੰਗਣਵੜੀ ਦੇ ਦਫ਼ਤਰ ਦੇ ਵਿੱਚ ਵੀ ਉੱਤਰ ਜੋ ਲਿਵਾਰੀਆਂ ਸਾਰੀਆਂ ਖੁੱਲੀਆਂ ਪਈਆਂ ਸਨ ਦੇ ਦੇ ਸਕੂਲ ਦੇ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਹੈ ਜੀ ਕੋਈ ਰਜਿਸਟਰ ਵਗੈਰਾ ਵੀ ਲੈ ਕੇ ਗਏ ਨੇ ਹਾਂ ਉਹ ਹੁਣ ਦੇਖ ਕੇ ਪਤਾ ਲੱਗਣਾ ਹਲੇ ਸਾਨੂੰ ਅਸੀਂ ਉਹ ਕਿਉਂਕਿ ਪੁਲਿਸ ਆਉਣ ਤੋਂ ਬਾਅਦ ਅਸੀਂ ਹਲੇ ਛੇੜਛਾੜ ਉਹਦੇ ਨਾਲ ਕੁਝ ਨਹੀਂ ਕੀਤਾ ਸੀਗਾ ਹੁਣ ਪੁਲਿਸ ਆ ਕੇ ਗਈ ਆ ਉਸ ਤੋਂ ਬਾਅਦ ਹੁਣ ਦੇਖਾਂਗੇ ਵੀ ਉਹਨਾਂ ਵਿੱਚ ਕਿਹੜਾ ਰਿਕਾਰਡ ਦਾ ਜਿਹੜਾ ਸਮਾਨ ਲੈ ਕੇ ਗਏ ਜਾਂ ਨਹੀਂ ਲੈ ਕੇ ਤੇ ਬਾਕੀ ਹੋਰ ਪਿੰਡ ਦੇ ਸਰਪੰਚ ਸਾਹਿਬ ਨੂੰ ਦੱਸਤਾ ਸੀਗਾ ਉਹ ਵੀ ਆ ਕੇ ਗਏ ਨੇ ਹੋਰ ਪਿੰਡ ਦੇ ਸਾਰੇ ਪਤਵੰਤੇ ਮੰਨ ਮੈਂਬਰ ਨੇ ਜਿਹੜੋ ਪੰਚਾਇਤ ਮੈਂਬਰ ਉਹ ਸਾਰੇ ਆ ਕੇ ਇਹ ਮੌਕੇ ਦੀ ਜਿਹੜੀ ਉਹ ਦੇਖ ਕੇ ਗਏ ਨੇ ਸਾਰਾ ਬਿਲਕੁਲ ਜੀ ਹੁਣ ਦੇਖੋ ਇੱਕ ਤਾਂ ਪਿੰਡ ਦੇ ਵਿੱਚ ਹਰ ਇੱਕ ਪਿੰਡ ਦੀ ਪ੍ਰੋਬਲਮਾਂ ਨਸ਼ੇੜੀਆਂ ਦੀ ਲਗਭਗ ਹਰ ਇੱਕ ਪਿੰਡ ਦੇ ਵਿੱਚ ਹੈ ਕਿ ਨਾ ਕੋਈ ਨਾ ਕੋਈ ਹੈਗਾ ਉਹਨਾਂ ਦਾ ਵੀ ਕੰਮ ਹੋ ਸਕਦਾ ਹੈ ਇਹ ਬਾਕੀ ਹੁਣ ਜੋ ਕਾਰਵਾਈ ਹੋਗੀ ਉਹ ਤਾਂ ਕਲੀਅਰ ਹੋਗਾ ਵੀ ਇਹ ਕਿਹਨਾਂ ਨੇ ਕੰਮ ਕੀਤਾ ਜੋ ਕੈਮਰੇ ਜੋ ਫੋਟੋਜ ਆਈਆਂ ਨੇ ਉਹਨਾਂ ਤੋਂ ਕਲੀਅਰ ਹੋਏਗਾ ਕਿ ਕਿਹਨਾਂ ਵੱਲੋਂ ਕੰਮ ਕੀਤਾ ਗਿਆ